ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ। ਆਪੈ ਹੋਵੈ ਚੋਲੜਾ, ਆਪੇ ਸੇਜ ਪਧਾਰ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ। ਆਪੇ ਹੋਵੈ ਚੋਲੜਾ, ਆਪੇ ਸੇਜ ਪਧਾਰ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਰਹੇ ਹਨ ਭਾਈ। ਸ੍ਰੀ ਰਾਗ ਦੇ ਅੰਦਰ ਦਰਜ ਕੀਤਾ ਹੋਇਆ ਸਤਿਗੁਰੂ ਮਹਾਰਾਜ ਜੀ ਦਾ ਪਾਵਨ ਪਵਿੱਤਰ ਸ਼ਬਦ ਹੈ। ਘਰ ਦੂਜਾ, ਦੂਸਰੇ ਘਰ ਦੇ ਅੰਦਰ ਸਤਿਗੁਰੂ ਮਹਾਰਾਜ ਨੇ ਇਸ ਸ਼ਬਦ ਨੂੰ ਗਾਇਨ ਕਰਨ ਦੀ ਜਿਹੜੀ ਹੈ ਉਹ ਹਦਾਇਤ ਸਾਨੂੰ ਕੀਤੀ ਹੈ। ਇਸ ਸ਼ਬਦ ਦੇ ਦੁਆਰਾ ਸਤਿਗੁਰੂ ਮਹਾਰਾਜ ਜੀ ਉਪਦੇਸ਼ ਕਰਕੇ ਸਮਝਾ ਰਹੇ, ਕਹਿੰਦੇ ਭਾਈ ਜੋ ਕੁਝ ਵੀ ਨਜ਼ਰ ਆ ਰਿਹਾ ਨਾ, ਉਹ ਸਾਰੇ ਦਾ ਸਾਰਾ ਅਕਾਲ ਪੁਰਖ ਕਰਤਾ ਤੇ ਕਰਤੇ ਦੀ ਕਿਰਤ ਦਾ ਸੁਮੇਲ ਹੈ। ਇਸ ਕਰਕੇ ਇਸ ਚੀਜ਼ ਨੂੰ ਸਮਝਣ ਵਾਸਤੇ ਅਧਿਆਤਮ ਦਾ ਗਿਆਨ ਬਹੁਤ ਜ਼ਰੂਰੀ ਹੈ। ਪਰ ਮਨੁੱਖ ਦਾ ਇਹ ਸੁਭਾਅ ਆ ਵੀ ਸੰਸਾਰ ਦੇ ਬਾਹਰੀ ਕਿਤਾਬਾਂ ਨੂੰ ਪੜ੍ਹ ਕੇ ਬਾਹਰੀ ਗਿਆਨ, ਅੱਖਰੀ ਗਿਆਨ ਤੇ ਅਸੀਂ ਇਕੱਠਾ ਕਰ ਲਿਆ, ਪਰ ਅੰਤਰ ਆਤਮਾ ਦੇ ਅਧਿਆਤਮ ਤੌਰ ਦੇ ਉੱਪਰ ਅਸੀਂ ਬਹੁਤ ਅਵੇਸਲੇ ਹੋ ਗਏ। ਤੇ ਇਸ ਕਰਕੇ ਜਿਹੜਾ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜੋ ਸਾਨੂੰ ਸਮਝਾਉਣਾ ਚਾਹੁੰਦੇ ਆ ਜਾਂ ਗੁਰੂ ਕੇ ਸ਼ਬਦ ਦੇ ਦੁਆਰਾ ਜੋ ਸਾਨੂੰ ਉਪਦੇਸ਼ ਹੈ, ਉਹ ਕਈ ਵਾਰ ਸਾਨੂੰ ਸਮਝਣਾ ਔਖਾ ਲੱਗਦਾ, ਕਠਿਨ ਲੱਗਦਾ। ਤੇ ਸਤਿਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਫਿਰ ਇਸ ਸ਼ਬਦ ਦੇ ਦੁਆਰਾ ਫਰਮਾਨ ਕਰ ਰਹੇ ਹਨ। ਭਾਈ ਮਰਦਾਨਾ ਜੀ ਸਤਿਗੁਰੂ ਮਹਾਰਾਜ ਦੇ ਨਾਲ ਨੇ। ਇਸ ਸ਼ਬਦ ਦੀ ਜਿਹੜੀ ਉਥਾਨਕਾ ਹੈ, ਸਤਿਗੁਰੂ ਮਹਾਰਾਜ ਸੰਸਾਰ ਨੂੰ ਤਾਰਦੇ ਹੋਏ ਵੱਖੋ ਵੱਖਰੇ ਥਾਵਾਂ ਤੇ ਜਾਂਦੇ ਆ। ਭਾਈ ਮਰਦਾਨਾ ਜੀ ਸਤਿਗੁਰੂ ਮਹਾਰਾਜ ਦੇ ਨਾਲ ਜਾਂਦੇ ਆ। ਤੇ ਭਾਈ ਮਰਦਾਨਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਐਸੇ ਸਾਥੀ ਨੇ ਜਿਨ੍ਹਾਂ ਨੇ ਸੰਸਾਰ ਨੂੰ ਉਪਦੇਸ਼ ਦ੍ਰਿੜ ਕਰਾਉਣ ਵਾਸਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਕੌਤਕਾਂ ਦਾ ਇੱਕ ਐਸਾ ਅਮੁੱਲ ਹਿੱਸਾ ਬਣ ਕੇ ਸਾਡੇ ਵਾਸਤੇ ਇਹ ਉਪਦੇਸ਼ ਮਹਾਰਾਜ ਤੋਂ ਬਖਸ਼ਿਸ਼ ਕਰਾ ਲਏ। ਹੁਣ ਕਈ ਵਾਰ ਚਲੋ ਆਪਣਾ ਇਹ ਵਿਸ਼ਾ ਨਹੀਂ ਕਿ ਭਾਈ ਮਰਦਾਨਾ ਜੀ ਨੂੰ ਅਸੀਂ ਸ਼ਾਇਦ ਇੱਦਾਂ ਸੋਚ ਲੈਂਦੇ ਹਾਂ ਕਿ ਜੀ ਉਹ ਬਹੁਤਾ ਖਾਣ ਪਾਣ ਵੱਲ ਧਿਆਨ ਰੱਖਦੇ ਸੀ ਜਾਂ ਸੰਸਾਰ ਦੀਆਂ ਚੀਜ਼ਾਂ ਦੀ ਉਹਨਾਂ ਨੂੰ ਸ਼ਾਇਦ ਸਮਝ ਨਹੀਂ ਸੀ, ਇਸ ਕਰਕੇ ਉਹ ਮੁਸੀਬਤਾਂ 'ਚ ਫਸ ਜਾਂਦੇ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਫਿਰ ਵਾਰ-ਵਾਰ ਉਹਨਾਂ ਨੂੰ ਛਡਾਉਣਾ ਪੈਂਦਾ ਸੀ ਜਾਂ ਉਹਨਾਂ ਦੇ ਭੋਜਨ ਦਾ ਪ੍ਰਬੰਧ ਕਰਨਾ ਪੈਂਦਾ ਸੀ। ਤੇ ਸਾਰੀਆਂ ਸਾਖੀਆਂ ਆਪਾਂ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਜੀਵਨ ਦੀਆਂ ਜਾਣਦੇ ਹਾਂ। ਪਰ ਅਸਲ ਤੱਤ ਇਹ ਹੈ ਕਿ ਸਤਿਗੁਰੂ ਮਹਾਰਾਜ ਨੇ ਸਾਨੂੰ ਸਮਝਾਉਣ ਵਾਸਤੇ ਭਾਈ ਮਰਦਾਨਾ ਜੀ ਨੂੰ ਪਾਤਰ ਬਣਾਇਆ ਨਾਲ।
ਗੁਰੂ ਨਾਨਕ ਮਹਾਰਾਜ ਦਾ ਮਿੱਤਰ ਬਣ ਕੇ, ਸਾਥੀ ਬਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਰਬਾਬ ਵਜਾਉਣੀ ਤੇ ਉਸ ਅਕਾਲ ਪੁਰਖ ਦੇ ਸ਼ਬਦ ਨੂੰ ਆਪ ਵੀ ਆਨੰਦ ਮੰਨਣਾ ਤੇ ਸੰਸਾਰ ਵਾਸਤੇ ਸਤਿਗੁਰੂ ਮਹਾਰਾਜ ਨੇ ਜਿਹੜਾ ਉਪਦੇਸ਼ ਕੀਤਾ ਉਹਦੇ ਵਿੱਚ ਸੇਵਾ ਨਿਭਾਉਣੀ, ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ ਵੀ ਐਸਾ ਸੁਭਾਅ, ਐਸੀ ਬਿਰਤੀ ਕਿਸੇ ਸੰਤ, ਕਿਸੇ ਗਿਆਨੀ, ਕਿਸੇ ਮਹਾਂਪੁਰਸ਼ ਤੋਂ ਕਿਤੇ ਉੱਪਰ ਉੱਠ ਕੇ ਉੱਚੇ ਜੀਵਨ ਵਾਲੇ ਦੀ ਹੋ ਸਕਦੀ ਹੈ ਵੀ ਜਿਹੜਾ ਘਰ-ਬਾਰ ਦਾ ਮੋਹ ਛੱਡ ਕੇ ਬਾਬੇ ਨੇ ਆਵਾਜ਼ ਮਾਰੀ ਹੋਵੇ ਤੇ ਬਾਬੇ ਦੇ ਨਾਲ ਹੋ ਤੁਰਿਆ ਹੋਵੇ ਤੇ ਸਾਰਾ ਜੀਵਨ ਬਿਨਾਂ ਕਿਸੇ ਤਨਖਾਹ ਤੋਂ, ਬਿਨਾਂ ਕਿਸੇ ਲਾਲਚ ਤੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਸੰਸਾਰ ਨੂੰ, ਲੁਕਾਈ ਨੂੰ ਗੁਰੂ ਕੇ ਉਪਦੇਸ਼ ਦੇ ਦੁਆਰਾ ਜੋ ਸੰਦੇਸ਼ ਦਿੱਤਾ ਜਾਣਾ, ਉਸ ਦੀ ਸੇਵਾ ਨਿਭਾਉਂਦਿਆਂ ਹੋਇਆਂ ਬਾਬੇ ਦੇ ਨਾਲ ਰਬਾਬ ਵਜਾ ਕੇ ਗੁਜ਼ਾਰ ਦਿੱਤੀ। ਤੇ ਜੇ ਆਪਾਂ ਕਹੀਏ ਵੀ ਭਾਈ ਮਰਦਾਨਾ ਕੋਈ ਸਧਾਰਨ ਬੰਦਾ ਸੀ, ਨਹੀਂ ਭਾਈ, ਸਧਾਰਨ ਮਨੁੱਖ ਨਹੀਂ ਸੀ। ਉਹ ਤੇ ਸਤਿਗੁਰੂ ਮਹਾਰਾਜ ਨੇ ਭਾਈ ਮਰਦਾਨੇ ਦੇ ਦੁਆਰਾ ਸੰਸਾਰ ਨੂੰ ਉਪਦੇਸ਼ ਦੇਣੇ ਸੀ, ਇਸ ਕਰਕੇ ਭਾਈ ਮਰਦਾਨਾ ਜੀ ਨੂੰ ਵਾਰ-ਵਾਰ ਉਹ ਪਾਤਰ ਬਣਾ ਲੈਂਦੇ ਸੀ। ਸੋ ਭਾਈ ਮਰਦਾਨਾ ਸਤਿਗੁਰੂ ਮਹਾਰਾਜ ਦੇ ਨਾਲ ਨੇ ਜੀ। ਸਤਿਗੁਰੂ ਮਹਾਰਾਜ ਚੱਲ ਰਹੇ ਸੰਸਾਰ ਦੇ ਉੱਪਰ ਉਪਦੇਸ਼ ਗੁਰੂ ਕੀ ਗੁਰਬਾਣੀ ਦਾ ਪ੍ਰਚਾਰ ਕਰਦੇ ਆ, ਤੇ ਭਾਈ ਮਰਦਾਨਾ ਜੀ ਨੇ ਜਦੋਂ ਸੰਸਾਰ ਦੇ ਕੌਤਕ ਦੇਖੇ ਆ ਕਿ ਕੀ ਕੁਝ ਵਾਪਰਦਾ, ਲੋਕ ਕੀ ਕੁਝ ਕਰਦੇ ਆ, ਤੇ ਉਹ ਸਤਿਗੁਰੂ ਮਹਾਰਾਜ ਨੂੰ ਸਵਾਲ ਕਰਦੇ ਆ ਤੇ ਸਤਿਗੁਰੂ ਮਹਾਰਾਜ ਉਹਦਾ ਉੱਤਰ ਦਿੰਦੇ ਆ। ਭਾਈ ਮਰਦਾਨਾ ਦੇਖਦਾ ਕਿ ਭਾਈ ਦਿਨ ਦੀ ਵੀ ਇੱਕ ਮਨੁੱਖ ਆਪਣੀ ਘਰ ਦੇ ਅੰਦਰ ਸਰੀਰਕ ਕਿਰਿਆ ਦੇ ਦੁਆਰਾ, ਸਰੀਰਕ ਸੰਬੰਧਾਂ ਦੇ ਦੁਆਰਾ ਜਿਹੜਾ ਉਹ ਆਪਣਾ ਭੋਗ ਵਿਲਾਸ ਵਿੱਚ ਮਸਤ ਹੈ। ਤੇ ਸਤਿਗੁਰੂ ਮਹਾਰਾਜ ਨੂੰ ਵੇਖ ਕੇ ਭਾਈ ਮਰਦਾਨਾ ਜੀ ਨੇ ਫਿਰ ਉੱਥੇ ਇਹ ਸਵਾਲ ਕੀਤਾ, ਮਹਾਰਾਜ ਆਹ ਕੀ ਵਾਪਰ ਰਿਹਾ ਜੀ, ਦੇਖੋ ਜੀ ਕਿੱਡਾ ਇਹ ਵਿਭਚਾਰੀ ਮਨੁੱਖ ਹੈ, ਇਹਨੂੰ ਅਕਲ ਨਹੀਂ, ਇਹਨੂੰ ਸ਼ਰਮ ਨਹੀਂ, ਇਹ ਕਿਹੜੇ ਕਾਰਜ ਕਰ ਰਿਹਾ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਉੱਥੇ ਭਾਈ ਮਰਦਾਨੇ ਜੀ ਨੂੰ ਸਮਝਾਉਣ ਵਾਸਤੇ ਅਕਾਲ ਪੁਰਖ ਦੇ ਇਸ ਸਾਰੇ ਵਰਤਾਰੇ ਨੂੰ ਜਿਹੜਾ ਉਹ ਸ਼ਬਦਾਂ ਵਿੱਚ ਪਰੋ ਕੇ ਇਹ ਉਪਦੇਸ਼ ਬਖਸ਼ਿਸ਼ ਕੀਤਾ। ਇੱਥੇ ਸਤਿਗੁਰੂ ਮਹਾਰਾਜ ਸਮਝਾ ਰਹੇ ਹਨ ਭਾਈ, ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ। ਕਹਿੰਦੇ ਭਾਈ ਮਰਦਾਨਾ ਜੀ ਤੁਹਾਨੂੰ ਲੱਗਦਾ ਵੀ ਜੀ ਫਲਾਣਾ ਬੰਦਾ ਚੰਗਾ ਆ ਜਾਂ ਫਲਾਣਾ ਬੰਦਾ ਮਾੜਾ ਆ ਜੀ, ਆਹ ਬੰਦਾ ਇਹ ਕੰਮ ਕਿਉਂ ਕਰ ਰਿਹਾ ਜਾਂ ਉਹ ਭਾਈ ਫਲਾਣਾ ਬੰਦਾ ਉਹ ਕੰਮ ਕਿਉਂ ਕਰ ਰਿਹਾ, ਇਹ ਏਦਾਂ ਨਹੀਂ ਏਦਾਂ ਹੋਣਾ ਚਾਹੀਦਾ ਸੀ। ਕਿਉਂਕਿ ਹਰ ਮਨੁੱਖ ਆਪਣੀ ਬੁੱਧੀ ਦੇ ਅਨੁਸਾਰ ਨਿਰਣਾ ਕਰਨ ਲੱਗ ਪੈਂਦਾ ਵੀ ਆਹ ਠੀਕ ਹੈ ਜੀ, ਆਹ ਗਲਤ ਹੈ ਜੀ, ਏਦਾਂ ਨਹੀਂ ਏਦਾਂ ਹੋਣੀ ਚਾਹੀਦੀ ਹੈ। ਪਰ ਇੱਕ ਚੀਜ਼ ਉਸ ਵਕਤ ਸਾਨੂੰ ਚੇਤੇ ਭੁੱਲ ਜਾਂਦੀ ਵੀ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜੇ ਇਹ ਗੱਲ ਯਾਦ ਹੋਵੇ ਤੇ ਫਿਰ ਅਸੀਂ ਇਸ ਨੂੰ ਸਮਝ ਸਕਾਂਗੇ ਕਿ ਮਹਾਰਾਜ ਜੇਕਰ ਕੋਈ ਚੰਗਾ ਕਰਮ ਕਰ ਰਿਹਾ ਤੇ ਉਹ ਵੀ ਤੇਰੇ ਹੁਕਮ 'ਚ ਹੀ ਹੈ, ਤੇ ਜੇਕਰ ਕੋਈ ਮੰਦਾ ਕੰਮ ਕਰ ਰਿਹਾ ਉਹ ਵੀ ਤੇਰੇ ਹੁਕਮ 'ਚ ਹੀ ਹੈ, ਕਿਉਂਕਿ ਜਿਹੜਾ ਜਿਹੜਾ ਕਰਮ ਉਹਨਾਂ ਨੇ ਕੀਤਾ ਉਹਨਾਂ ਨੂੰ ਉਹ ਭੋਗਣਾ ਪੈਣਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਮੈਂ ਤੈਨੂੰ ਸੁਚੇਤ ਕਰਦਾ, ਤੈਨੂੰ ਮੈਂ ਸਮਝਾਉਣਾ ਜੇ ਤੈਨੂੰ ਇਹ ਗੱਲ ਸਮਝ ਆ ਗਈ ਤੇ ਫੇਰ ਤੂੰ ਆਪਣੇ ਕਰਮ ਨਿਰਮਲ ਕਰ ਸਕਦਾ, ਫਿਰ ਤੂੰ ਗਲਤੀਆਂ ਤੋਂ, ਭੁੱਲਾਂ ਤੋਂ, ਮਾੜੇ ਕੰਮਾਂ ਤੋਂ ਆਪਣੇ ਆਪ ਨੂੰ ਰੋਕ ਲਏਗਾ, ਜਦੋਂ ਤੈਨੂੰ ਇਹ ਸਮਝ ਆ ਗਈ। ਪਰ ਜਿੰਨੀ ਦੇਰ ਤੱਕ ਤੈਨੂੰ ਇਹ ਸਮਝ ਨਹੀਂ ਨਾ ਆਉਂਦੀ, ਉਨੀ ਦੇਰ ਤੱਕ ਤੂੰ ਇਹ ਕੰਮ ਰਿਪੀਟ ਕਰੀ ਤੁਰੇ ਜਾਣੇ ਆ ਤੇ ਜਿਨ੍ਹਾਂ ਦੇ ਕਰਕੇ ਤੇਰਾ ਜੰਮਣ ਤੇ ਮਰਨ ਦਾ ਜਿਹੜਾ ਗੇੜਾ ਉਹ ਖਤਮ ਨਹੀਂ ਹੋ ਰਿਹਾ। ਫਿਰ ਇੱਥੇ ਮਹਾਰਾਜ ਨੇ ਸਮਝਾਇਆ, ਕਹਿੰਦੇ ਤੁਹਾਨੂੰ ਲੱਗਦਾ, ਪਰ ਅਸਲ ਦੇ ਵਿੱਚ ਹੈ ਤੇ ਉਹਦੇ ਕਰਮਾਂ ਦਾ ਹੀ ਫਲ ਆ ਨਾ, ਜੋ ਮੈਂ ਕੀਆ ਸੋ ਮੈਂ ਪਾਇਆ। ਤੇ ਮਹਾਰਾਜ ਕਹਿੰਦੇ ਆਪੇ ਰਸੀਆ ਆਪ ਰਸ ਆਪੇ ਰਾਵਣਹਾਰ। ਕਹਿੰਦੇ ਭਾਈ ਮਰਦਾਨਾ ਜੀ, ਤੁਹਾਨੂੰ ਲੱਗਾ ਵੀ ਉਹ ਫਲਾਨਾ ਇਦਾਂ ਤੇ ਫਲਾਨਾ ਇਦਾਂ, ਪਰ ਸਾਨੂੰ ਤੇ ਇਹ ਲੱਗਾ ਆਪੇ ਰਸੀਆ, ਜਿਹੜਾ ਕੋਈ ਆਨੰਦ ਕਰ ਰਿਹਾ, ਜਿਹੜਾ ਕੋਈ ਰਸ ਭੋਗ ਰਿਹਾ, ਉਹ ਭੋਗਣ ਵਾਲੇ ਦੇ ਵਿੱਚ ਵੀ ਉਹਦੀ ਜੋਤ ਆ। ਆਪ ਰਸ, ਉਸ ਰਸ ਦੇ ਵਿੱਚ ਵੀ ਉਹ ਆਪ ਹੀ ਹੈ, ਉਹਦਾ ਹੀ ਅੰਸ਼ ਹੈ, ਉਹਦੀ ਹੀ ਉਹਦਾ ਹੀ ਵਰਤਾਰਾ ਵਰਤ ਰਿਹਾ। ਆਪੇ ਰਾਵਣਹਾਰ, ਤੇ ਇਸ ਸਾਰੇ ਕੁਝ ਨੂੰ ਬਣਾ ਕੇ ਉਹਨੂੰ ਭੋਗ ਵੀ ਉਹ ਆਪੇ ਰਿਹਾ। ਬਣਾਉਣ ਵਾਲਾ ਵੀ ਉਹੀ, ਰਸ ਵੀ ਉਹੀ ਤੇ ਉਸ ਰਸ ਨੂੰ ਭੋਗਣ ਵਾਲਾ ਵੀ ਉਹੀ। ਕਹਿੰਦੇ ਭਾਈ ਤੁਹਾਨੂੰ ਲੱਗਦਾ ਕਿ ਇਹ ਵੱਖੋ ਵੱਖਰੇ ਨੇ, ਪਰ ਸਾਨੂੰ ਤੇ ਇਹ ਲੱਗਦਾ ਵੀ ਇਹ ਰਸ, ਇਹ ਰੰਗ, ਇਹ ਤਮਾਸ਼ੇ ਬਣਾਏ ਵੀ ਉਹਨੇ ਹੀ ਨੇ। ਇਹਨਾਂ ਰੰਗਾਂ ਤਮਾਸ਼ਿਆਂ ਰਸਾਂ ਦੇ ਵਿੱਚ ਉਹ ਆਪ ਹੈ ਤੇ ਇਹਨਾਂ ਨੂੰ ਭੋਗਣ ਵਾਲਿਆਂ ਦੇ ਵਿੱਚ ਵੀ ਉਹ ਆਪ ਹੈ। ਤੇ ਫਿਰ ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਕੋਈ ਸਹੀ ਹੈ ਜਾਂ ਕੋਈ ਗਲਤ ਹੈ? ਇਹ ਉਸ ਅਕਾਲ ਪੁਰਖ ਦਾ ਹੁਕਮ ਹੈ, ਜਿਹਦੀ ਜਿਹਦੀ ਜਿੱਥੇ ਜਿੱਥੇ ਜੋ ਜੋ ਡਿਊਟੀ ਲੱਗੀ ਹੈ ਉਹ ਆਪੋ ਆਪਣਾ ਕਰਮ ਕਰ ਰਿਹਾ। ਪਰ ਇਹਨਾਂ ਕਰਮਾਂ ਨੂੰ ਕਰਦਿਆਂ ਹੋਇਆਂ ਅਕਾਲ ਪੁਰਖ ਨੂੰ ਚੇਤੇ ਰੱਖ ਕੇ ਮਾੜੇ ਕਰਮਾਂ ਤੋਂ ਜੇਕਰ ਤੂੰ ਬਚ ਜਾਏਗਾ ਤੇ ਤੇਰਾ ਛੁਟਕਾਰਾ ਹੋ ਜਾਣਾ। ਪਰ ਮਹਾਰਾਜ ਕਹਿੰਦੇ ਇਸ ਵਕਤ ਜੋ ਵਾਪਰ ਰਿਹਾ ਜਾਂ ਜੇਕਰ ਕੋਈ ਕੋਈ ਐਸਾ ਕਰਮ ਕਰ ਵੀ ਰਿਹਾ ਨਾ, ਉਹਦਾ ਭਾਈ ਭਾਗ ਐਸਾ ਆ, ਇਸ ਕਰਕੇ ਉਹ ਅਕਾਲ ਪੁਰਖ ਨੇ ਉਹਦੀ ਡਿਊਟੀ ਲਾਈ ਹੋਈ ਆ ਵੀ ਤੂੰ ਭਾਈ ਜਾ ਕੇ ਇਹ ਕੰਮ ਕਰਨਾ ਹੀ ਕਰਨਾ, ਤੇ ਉਹ ਫਿਰ ਬਾਜ ਨਹੀਂ ਆ ਸਕਦਾ, ਉਹ ਕਰੇਗਾ ਜ਼ਰੂਰ, ਕਿਉਂਕਿ ਉਹਦੇ ਹੁਕਮ 'ਚ ਹੀ ਚੱਲ ਰਿਹਾ ਨਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਆਪੇ ਰਸੀਆ ਆਪ ਰਸ ਆਪੇ ਰਾਵਣਹਾਰ। ਕਹਿੰਦੇ ਉਹ ਆਪ ਹੀ ਰਸੀਆ ਹੈ, ਆਪ ਹੀ ਰਸਿਆ ਤੇ ਰਸਾਂ ਨੂੰ ਭੋਗਣ ਵਾਲਾ ਵੀ ਉਹ ਆਪ ਹੀ ਹੈ। ਆਪੇ ਹੋਵੇ ਚੋਲੜਾ ਆਪੇ ਸੇਜ ਪਧਾਰ। ਆਪੇ ਹੋਵੇ ਚੋਲੜਾ ਭਾਵ ਜੇ ਸਰੀਰਕ ਰੂਪ ਦੇ ਵਿੱਚ ਵੇਖਿਆ ਜਾਵੇ ਵੀ ਇਸਤਰੀ ਨੂੰ ਚੋਲਾ ਮੰਨ ਲਈਏ ਤੇ ਪਧਾਰ, ਸੇਜ ਪਧਾਰ ਉਸ ਇਸਤਰੀ ਦਾ ਪਤੀ ਜਿਹੜਾ ਉਸ ਇਸਤਰੀ ਦੇ ਨਾਲ ਜਿਹੜਾ ਸੰਬੰਧ ਜੋੜਨ ਵਾਲਾ। ਕਹਿੰਦੇ ਭਾਈ ਆਪੇ ਹੀ ਉਹ ਚੋਲੜਾ ਇਸਤਰੀ ਰੂਪ ਹੋ ਰਿਹਾ ਤੇ ਆਪੇ ਹੀ ਸੇਜ ਪਧਾਰ ਪਤੀ ਰੂਪ ਹੋ ਕੇ ਆਪਣੇ ਉਸ ਆਨੰਦ ਨੂੰ ਮਾਣ ਰਿਹਾ। ਇਸਤਰੀ 'ਚ ਵੀ ਉਹੀ ਹੈ, ਪੁਰਸ਼ 'ਚ ਵੀ ਉਹੀ ਹੈ, ਸਾਰਿਆਂ ਅੰਦਰ ਉਹਦੀ ਜੋਤ ਹੀ ਹੈ। ਤੇ ਮਹਾਰਾਜ ਕਹਿੰਦੇ ਇਸ ਕਰਕੇ ਆਪੇ ਹੋਵੇ ਚੋਲੜਾ ਆਪੇ ਸੇਜ ਪਧਾਰ। ਕਹਿੰਦੇ ਆਪ ਹੀ ਉਹ ਇਸਤਰੀ ਰੂਪ ਹੈ ਤੇ ਆਪ ਹੀ ਉਹ ਪੁਰਸ਼ ਰੂਪ ਹੈ, ਤੇ ਆਪ ਹੀ ਜਿਵੇਂ ਇੱਕ ਨਵ ਜੀਵਨ ਵਿਆਹੁਤਾ ਪਤੀ ਪਤਨੀ ਦਾ ਸੰਬੰਧ ਹੁੰਦਾ, ਕਹਿੰਦੇ ਉਸ ਸੰਬੰਧ ਦੇ ਵਿੱਚ ਦੋਨਾਂ ਦੇ ਵਿੱਚ ਉਹ ਆਪ ਹੀ ਵਰਤ ਰਿਹਾ। ਤੇ ਫਿਰ ਆਪਾਂ ਕਿਸੇ ਨੂੰ ਗਲਤ ਜਾਂ ਮਾੜਾ ਨਹੀਂ ਠਹਿਰਾ ਸਕਦੇ, ਕਿਉਂਕਿ ਉਹਦੇ ਹੁਕਮ ਦੇ ਅੰਦਰ ਹੀ ਸਾਰਾ ਕੁਝ ਹੋ ਰਿਹਾ ਤੇ ਸਾਰਿਆਂ ਦੇ ਅੰਦਰ ਉਹਦੀ ਹੀ ਜਿਹੜੀ ਚੇਤਨ ਸੱਤਾ ਉਹ ਵਰਤ ਰਹੀ ਹੈ।
ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ ਰਹਾਉ। ਕਹਿੰਦੇ ਰੰਗ ਰਤਾ ਮੇਰਾ ਸਾਹਿਬ, ਸਾਰਿਆਂ ਰੰਗਾਂ ਦੇ ਵਿੱਚ ਉਹ ਆਪ ਵਰਤ ਰਿਹਾ, ਰਚਿਆ ਹੋਇਆ, ਮਿਚਿਆ ਹੋਇਆ ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ, ਸਾਰਿਆਂ ਵਿੱਚ ਪਰਿਪੂਰਨ ਹੋ ਰਿਹਾ, ਸਾਰਿਆਂ ਵਿੱਚ ਉਹ ਆਪ ਹੀ ਵਰਤ ਰਿਹਾ, ਕੋਈ ਵੱਖਰਾ ਨਹੀਂ ਆ, ਸਾਰਾ ਕੁਝ ਉਹਦੇ ਹੁਕਮ 'ਚ ਹੀ ਹੋ ਰਿਹਾ ਹੈ। ਆਪੇ ਮਾਛੀ ਮਛਲੀ ਆਪੇ ਪਾਣੀ ਜਾਲ। ਫਿਰ ਅੱਗੇ ਉਦਾਹਰਨ ਦੇ ਰਿਹਾ ਸਤਿਗੁਰੂ ਮਹਾਰਾਜ, ਕਹਿੰਦੇ ਭਾਈ ਜਿਵੇਂ ਇੱਕ ਮਛੁਆਰੇ ਦਾ ਕਰਮ ਆ ਵੀ ਉਹਨੇ ਜਾਲ ਪਾ ਕੇ ਮੱਛੀਆਂ ਫੜਨੀਆਂ ਤੇ ਮੱਛੀਆਂ ਨੂੰ ਲਿਆ ਕੇ ਵੇਚ ਕੇ ਉਹਨਾਂ ਤੋਂ ਆਪਣੀ ਜਿਹੜੀ ਹੈ ਉਹ ਉਪਜੀਵਿਕਾ ਕਮਾ ਰਿਹਾ। ਤੇ ਸਤਿਗੁਰੂ ਕਹਿੰਦੇ ਆਪੇ ਮਾਛੀ ਮਛਲੀ ਆਪੇ ਪਾਣੀ ਜਾਲ। ਕਹਿੰਦੇ ਮਾਛੀ ਵੀ ਉਹੀ ਹੈ, ਮਾਛੀ ਨੂੰ ਜਿਹੜਾ ਸੰਸਾਰ ਤੇ ਭੇਜਣ ਵਾਲਾ, ਜੀਵਨ ਦੇਣ ਵਾਲਾ ਮਛੇਰਾ, ਤੇ ਉਹਦੇ 'ਚ ਵੀ ਉਹਦੀ ਜੋਤ ਆ। ਮਛਲੀ ਮਛਲੀ 'ਚ ਵੀ ਉਹਦਾ ਹੀ ਅੰਸ਼ ਆ, ਪ੍ਰਮਾਤਮਾ ਦਾ ਹੀ ਤੱਤ ਸਾਰ ਆ, ਕਹਿ ਲਓ ਵਾਹਿਗੁਰੂ ਪ੍ਰਮਾਤਮਾ ਦੀ ਚੇਤਨ ਸੱਤਾ ਵਰਤ ਰਹੀ ਆ। ਆਪੇ ਪਾਣੀ ਜਾਲ, ਪਾਣੀ ਵੀ ਉਹਦੇ ਹੁਕਮ ਦੇ ਵਿੱਚ ਆ, ਜਲ ਰੂਪ ਵੀ ਆਪ ਹੀ ਆ। ਤੇ ਜਿਹੜਾ ਉਸ ਪਾਣੀ ਦੇ ਵਿੱਚ ਮੱਛੀ ਨੂੰ ਫੜਨ ਲਈ ਜਾਲ ਵਰਤਿਆ ਜਾ ਰਿਹਾ, ਉਸ ਜਾਲ ਨੂੰ ਪਾਉਣ ਦੀ, ਗੰਢਣ ਦੀ, ਉਹਦੇ 'ਚ ਮੱਛੀਆਂ ਫਸਾਉਣ ਦੀ ਜਿਹੜੀ ਬਿਰਤੀ, ਜਿਹੜਾ ਗਿਆਨ ਮਨੁੱਖ ਨੂੰ ਦਿੱਤਾ ਹੋਇਆ, ਉਹ ਵੀ ਤੇ ਅਕਾਲ ਪੁਰਖ ਨੇ ਦਿੱਤਾ। ਕਹਿੰਦੇ ਫਿਰ ਜਾਲ ਰੂਪ ਵੀ ਉਹ ਆਪ ਹੀ ਆ। ਆਪੇ ਮਾਛੀ ਮਛਲੀ ਆਪੇ ਪਾਣੀ ਜਾਲ। ਕਹਿੰਦੇ ਹੇ ਭਾਈ ਮਰਦਾਨਾ ਜੀ, ਇਸ ਤਰ੍ਹਾਂ ਸਮਝ ਲਓ, ਮਛੁਆਰਾ ਵੀ ਉਹ ਆਪ ਹੀ ਆ, ਮੱਛੀ ਵੀ ਉਹ ਆਪ ਹੀ ਆ, ਜਲ ਵੀ ਉਹ ਆਪ ਹੀ ਹੈ। ਤੇ ਉਸ ਜਲ ਦੇ ਵਿੱਚ ਜਿਹੜਾ ਜਾਲ ਪਾਇਆ ਹੋਇਆ ਮੱਛੀਆਂ ਨੂੰ, ਤੇ ਉਹ ਜਾਲ ਵੀ ਉਹ ਵਾਹਿਗੁਰੂ ਪ੍ਰਮਾਤਮਾ ਦਾ ਹੁਕਮ ਹੀ ਹੈ। ਆਪੇ ਜਾਲ ਮਣਕੜਾ ਆਪੇ ਅੰਦਰ ਲਾਲ। ਤੇ ਕਹਿੰਦੇ ਜਾਲ ਦੇ ਵਿੱਚ ਮਣਕੜਾ ਜਿਹੜਾ ਜਾਲ ਨੂੰ ਪਾਣੀ 'ਚ ਤਰਨ ਤੋਂ ਰੋਕ ਕੇ ਰੱਖਦਾ, ਉਹਨੂੰ ਡੁਬੋ ਕੇ ਰੱਖਦਾ ਵੀ ਜਾਲ ਉੱਪਰ ਤਰ ਨਾ ਜਾਵੇ, ਕਹਿੰਦੇ ਉਹ ਮਣਕੜਾ ਵੀ ਉਹੀ ਆ ਜਿਹੜਾ ਉਹਨੂੰ ਖਿੱਚ ਪਾ ਕੇ ਰੱਖ ਰਿਹਾ। ਆਪੇ ਅੰਦਰ ਲਾਲ, ਤੇ ਉਸ ਜਾਲ ਦੇ ਵਿੱਚ ਲਾਲ ਭਾਵ ਜਿਹੜੀਆਂ ਮੱਛੀਆਂ ਫਸਦੀਆਂ ਨੇ, ਜੋ ਪ੍ਰਾਪਤ ਹੁੰਦਾ ਆ, ਉਹ ਵੀ ਵਾਹਿਗੁਰੂ ਪ੍ਰਮਾਤਮਾ ਆਪ ਹੀ ਆ ਜਿਹੜਾ ਮਾਛੀ ਨੂੰ ਮੱਛੀਆਂ ਦੇ ਰੂਪ ਦੇ ਵਿੱਚ ਮਿਲਦਾ ਹੈ। ਆਪੇ ਬਹੁ ਬਿਧ ਰੰਗਲਾ ਸਖੀਏ ਮੇਰਾ ਲਾਲ। ਕਹਿੰਦੇ ਭਾਈ ਮਰਦਾਨਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਸਮਝਾ ਰਹੇ, ਕਹਿੰਦੇ ਆਪੇ ਬਹੁ ਬਿਧ ਰੰਗਲਾ ਸਖੀਏ ਮੇਰਾ ਲਾਲ। ਕਹਿੰਦੇ ਉਹ ਆਪ ਹੀ ਆਨੰਦ ਦੇਣ ਵਾਲਾ ਤੇ ਆਨੰਦ ਭੋਗਣ ਵਾਲਾ ਆਪ ਹੀ ਪਰਿਪੂਰਨ ਪ੍ਰਮਾਤਮਾ ਹੈ। ਕੋਈ ਦੋ ਨਾ ਸਮਝੋ, ਸਭ ਕੁਝ ਜੋ ਨਜ਼ਰ ਆ ਰਿਹਾ ਨਾ, ਉਹਦੇ ਵਿੱਚ ਉਹਦੀ ਹੀ ਜੋਤ ਨੂੰ ਦੇਖਣਾ ਕਰੋ। ਨਿਤ ਰਵੇ ਸੁਹਾਗਣੀ ਦੇਖ ਹਮਾਰਾ ਹਾਲ। ਕਹਿੰਦੇ ਪਰ ਇਹ ਦੇਖ ਵੀ ਜਿਨ੍ਹਾਂ ਦੇ ਪਤੀ ਹੈਗੇ ਆ, ਉਹ ਤੇ ਆਪਣੇ ਪਤੀਆਂ ਦੇ ਨਾਲ ਆਪਣੀਆਂ ਸੁੰਦਰ ਸੇਜਾਂ ਹੰਢਾ ਰਹੀਆਂ, ਆਨੰਦ ਮਾਣ ਰਹੀਆਂ, ਖੁਸ਼ ਆ। ਤੇ ਜਿਨ੍ਹਾਂ ਦੇ ਪਤੀ ਹੈ ਨਹੀਂ, ਉਹ ਫਿਰ ਕੱਲੀਆਂ ਵਿਰਲਾ ਰਹੀਆਂ, ਕੁਰਲਾ ਰਹੀਆਂ ਵੀ ਉਹਨਾਂ ਦੇ ਕੋਲ ਉਹਨਾਂ ਦਾ ਕੋਈ ਸਾਥੀ, ਉਹਨਾਂ ਦਾ ਪਰਮੇਸ਼ਰ ਪਿਤਾ ਨਹੀਂ ਹੈ, ਇਸ ਕਰਕੇ ਉਹ ਵਿਛੜੀਆਂ ਹੋਈਆਂ, ਉਹਨਾਂ ਦੀ ਸੇਜ ਸੁੱਖ ਆਨੰਦ ਤੋਂ ਵਾਂਝੀ ਆ।
ਹੁਣ ਇੱਥੇ ਦੋਵੇਂ ਅਰਥ ਲਵਾਂਗੇ ਕਿ ਭਾਈ ਜਿਹਦਾ ਪਤੀ, ਜਿਹਦਾ ਖਸਮ ਹੈਗਾ, ਉਹ ਆਪਦੇ ਪਤੀ ਦੇ ਨਾਲ ਖੁਸ਼ ਆ, ਖਾ ਹੰਢਾ ਰਹੀ ਹੈ, ਸੇਜਾਂ ਭੋਗ ਰਹੀ ਹੈ, ਤੇ ਜਿਹਦਾ ਪਤੀ ਨਹੀਂ ਉਹ ਝੂਰ ਰਹੀ। ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਦਾ ਸੰਸਾਰ ਦੇ ਵਿੱਚ ਜੀਵ ਰੂਪ ਇਸਤਰੀਆਂ ਦਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨਾਮ ਰੂਪ ਪਤੀ ਹੈਗਾ, ਉਹਨਾਂ ਨੂੰ ਕਿਸੇ ਗੱਲ ਦੀ ਤੰਗੀ ਨਹੀਂ, ਉਹ ਖੁਸ਼ ਆ, ਉਹ ਆਨੰਦ 'ਚ ਆ, ਉਹ ਸੁੱਖਾਂ ਰੂਪੀ ਸੇਜਾਂ ਹੰਢਾ ਰਹੀਆਂ। ਤੇ ਜਿਹੜੀਆਂ ਉਹਦੇ ਤੋਂ ਟੁੱਟੀਆਂ ਹੋਈਆਂ, ਜਿਨ੍ਹਾਂ ਨੂੰ ਉਹਦਾ ਨਾਮ ਯਾਦ ਨਹੀਂ, ਜਿਹੜੀਆਂ ਉਹਦੇ ਨਾਲ ਹਜੇ ਸੰਬੰਧ ਨਹੀਂ ਜੁੜਿਆ ਹੋਇਆ, ਵਿਛੜੀਆਂ ਹੋਈਆਂ, ਉਹ ਮਾਨੋ ਦੁਖੀ ਆ, ਉਹ ਸੈਡ ਆ, ਕਿਉਂਕਿ ਉਹਨਾਂ ਦੇ ਕੋਲ ਉਹਨਾਂ ਦਾ ਪਤੀ, ਉਹਨਾਂ ਦਾ ਪਰਮੇਸ਼ਰ, ਉਹਨਾਂ ਦਾ ਰਾਖਾ ਰਖਵਾਲਾ ਨਹੀਂ ਹੈ। ਨਿਤ ਰਵੇ ਸੁਹਾਗਣੀ ਦੇਖ ਹਮਾਰਾ ਹਾਲ। ਤੇ ਕਹਿੰਦੇ ਫਿਰ ਆਪਣਾ ਹਾਲ, ਸਾਡਾ ਹਾਲ ਦੇਖ, ਅਸੀਂ ਤੇ ਟੁੱਟੀਆਂ ਹੋਈਆਂ, ਅਸੀਂ ਤੇ ਵਿਛੜੀਆਂ ਹੋਈਆਂ ਹਾਂ। ਜੇ ਉਹ ਖੁਸ਼ ਨੇ ਕਿਉਂਕਿ ਉਹਨਾਂ ਦਾ ਪਤੀ ਹੈ, ਤੇ ਅਸੀਂ ਕਿਉਂ ਵਾਹਿਗੁਰੂ, ਅਸੀਂ ਕਿਉਂ ਦੁੱਖ ਹੰਢਾ ਰਹੀਆਂ, ਕਿਉਂਕਿ ਸਾਡੇ ਕੋਲ ਸਾਡਾ ਪਤੀ ਨਹੀਂ। ਇਸ ਗੱਲ ਨੂੰ ਸਮਝੋ ਕਿ ਵਾਹਿਗੁਰੂ ਪ੍ਰਮਾਤਮਾ ਅਕਾਲ ਪੁਰਖ ਦਾ ਨਾਮ ਰੂਪ ਪਤੀ ਜ਼ਰੂਰ ਹੋਣਾ ਚਾਹੀਦਾ। ਸੰਸਾਰ ਦੇ ਫਿਰ ਦੁੱਖ ਦੁੱਖ ਨਹੀਂ ਰਹਿ ਜਾਂਦੇ, ਉਹਨਾਂ ਦੁੱਖਾਂ ਨੂੰ ਜਰਨ ਦੀ ਤਾਕਤ ਆ ਜਾਂਦੀ ਹੈ। ਥੋੜੇ ਦੇ ਵਿੱਚੋਂ ਵੀ ਸੁੱਖਾਂ ਦੀ ਪ੍ਰਾਪਤੀ ਹੋਣ ਲੱਗ ਪੈਂਦੀ ਹੈ, ਥੋੜੇ ਦੇ ਵਿੱਚੋਂ ਵੀ ਆਨੰਦ ਆਉਣ ਲੱਗ ਪੈਂਦਾ ਜਦੋਂ ਪਤੀ ਪ੍ਰਮਾਤਮਾ ਹੋਵੇ। ਤੇ ਜਦੋਂ ਉਹ ਨਾ ਹੋਵੇ, ਉਹਦਾ ਨਾਮ ਨਾ ਹੋਵੇ, ਫਿਰ ਬਹੁਤੇ ਦੇ ਵਿੱਚੋਂ ਵੀ ਦੁੱਖ ਹੀ ਦੁੱਖ ਨਜ਼ਰ ਆਉਂਦਾ। ਪ੍ਰਣਵੈ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ। ਮਹਾਰਾਜ ਕਹਿੰਦੇ ਭਾਈ ਉਸ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਅਰਦਾਸ ਹੈ, ਸਰਵਰ ਵੀ ਤੂੰ, ਸਰੋਵਰ ਵੀ ਤੂੰ ਹੀ ਆ, ਤੇ ਉਸ ਸਰੋਵਰ ਦੇ ਵਿੱਚ ਬੈਠਾ ਹੋਇਆ ਹੰਸ ਵੀ ਤੂੰ ਹੀ ਆ, ਜਿਹੜਾ ਮੋਤੀ ਚੁਗ ਰਿਹਾ, ਜਿਹੜਾ ਉੱਥੋਂ ਛਕ ਰਿਹਾ। ਸਰੋਵਰ ਵੀ ਤੂੰ, ਹੰਸ ਵੀ ਤੂੰ, ਤੇ ਉਹ ਮੋਤੀ ਵੀ ਤੂੰ, ਸਾਰਾ ਕੁਝ ਤੂੰ ਹੀ ਤੂੰ ਹੈ। ਕੌਲ ਤੂੰ ਹੈ ਕਵੀਆ ਤੂੰ ਹੈ ਆਪੈ ਵੇਖ ਵਿਗਸ। ਕੌਲ ਤੂੰ ਹੈ ਕਵੀਆ ਤੂੰ ਹੈ ਆਪੈ ਵੇਖ ਵਿਗਸ। ਕੌਲ ਫੁੱਲ ਜਿਹੜੇ ਆ ਉਹ ਸੂਰਜ ਨੂੰ ਵੇਖ ਕੇ ਖਿੜਦੇ ਆ, ਜਿੱਧਰ ਨੂੰ ਸੂਰਜ ਹੁੰਦਾ ਉਧਰ ਨੂੰ ਮੂੰਹ ਹੋ ਜਾਂਦਾ। ਕਵੀਆ ਕਵੀਆ ਐਸੇ ਆ ਜਿਹੜੇ ਚੰਦਰਮਾ ਨੂੰ ਦੇਖ ਕੇ ਉਹ ਖਿੜਦੇ ਆ। ਮਹਾਰਾਜ ਕਹਿੰਦੇ ਕੌਲ ਸੂਰਜ ਨੂੰ ਵੇਖ ਕੇ ਖਿੜਨ ਵਾਲਾ ਫੁੱਲ ਵੀ ਤੂੰ ਹੀ ਹੈ, ਕਵੀਆ ਚੰਦਰਮਾ ਨੂੰ ਵੇਖ ਕੇ ਖਿੜਨ ਵਾਲਾ ਫੁੱਲ ਵੀ ਤੂੰ ਹੀ ਹੈ। ਆਪੇ ਵੇਖ ਵਿਗਸ, ਤੇ ਇਸ ਸਾਰੇ ਵਿੱਚ ਇਹਨੂੰ ਦੇਖ ਕੇ ਇਸ ਸਾਰੇ ਵਰਤਾਰੇ ਨੂੰ ਮੰਨਣ ਵਾਲਾ, ਉਹਦਾ ਆਨੰਦ ਲੈਣ ਵਾਲਾ ਵੀ ਤੂੰ ਆਪ ਹੀ ਹੈ। ਵਿਗਸ ਸਾਰਿਆਂ ਅੰਦਰ ਆਪ ਹੀ ਵਰਤ ਰਿਹਾ, ਦਿਨ ਵੇਲੇ ਵੀ ਤੂੰ, ਰਾਤ ਵੇਲੇ ਵੀ ਤੂੰ, ਕੌਲਾਂ 'ਚ ਵੀ ਤੂੰ ਤੇ ਕਵੀਆਂ 'ਚ ਵੀ ਤੂੰ, ਸਾਰਿਆਂ ਦੇ ਵਿੱਚ ਤੂੰ ਹੀ ਵਰਤ ਰਿਹਾ, ਤੇ ਸਾਰਿਆਂ ਵਿੱਚ ਵਰਤ ਕੇ ਇਸ ਸਾਰੇ ਕਾਸੇ ਦਾ ਆਨੰਦ ਲੈਣ ਵਾਲਾ ਵੀ ਭਾਈ ਉਹ ਵਾਹਿਗੁਰੂ ਪਰਮਾਤਮਾ ਆਪ ਹੈ। ਤੇ ਇਸ ਸਾਰੇ ਵਰਤਾਰੇ ਨੂੰ ਸਤਿਗੁਰੂ ਮਹਾਰਾਜ ਜੀ ਨੇ ਫਿਰ ਇਸ ਤਰ੍ਹਾਂ ਸਾਨੂੰ ਸਮਝਾਉਣਾ ਕੀਤਾ। ਕਹਿੰਦੇ ਭਾਈ ਉਹ ਆਪ ਹੀ ਰਸੀਆ ਆ ਤੇ ਆਪੇ ਹੀ ਰਸਿਆ ਤੇ ਆਪੇ ਹੀ ਰਸਾਂ ਨੂੰ ਭੋਗਣ ਵਾਲਾ, ਆਪੇ ਚੋਲੜਾ ਆਪੇ ਸੇਜ ਪਧਾਰ। ਤੇ ਕਹਿੰਦੇ ਆਪੇ ਹੀ ਉਹ ਚੋਲੜਾ ਹੈ, ਜੀਵ ਰੂਪ ਇਸਤਰੀ ਹੈ, ਤੇ ਆਪੇ ਹੀ ਉਹਦਾ ਪਤੀ ਰੂਪ ਪਰਮਾਤਮਾ ਹੈ। ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ। ਕਹਿੰਦੇ ਸਾਰਿਆਂ ਦੇ ਅੰਦਰ ਸਾਰਿਆਂ ਦੇ ਵਿੱਚ ਕਣ ਕਣ ਅੰਦਰ ਵਿੱਚ ਉਹੀ ਪ੍ਰਮਾਤਮਾ ਵਾਹਿਗੁਰੂ ਸਭ ਅੰਦਰ ਭਰਪੂਰ ਹੋ ਰਿਹਾ, ਸਭ ਅੰਦਰ ਵਸ ਰਿਹਾ, ਸਾਰਿਆਂ ਦੇ ਅੰਦਰ ਵਸਿਆ ਹੋਇਆ। ਆਪੇ ਹੀ ਜਿਹੜਾ ਮਛਲੀ ਰੂਪ ਹੋ ਰਿਹਾ, ਆਪੇ ਹੀ ਜਲ ਰੂਪ ਹੋ ਰਿਹਾ, ਆਪੇ ਹੀ ਮਛੁਆਰਾ। ਇਸੇ ਤਰ੍ਹਾਂ ਕਹਿੰਦੇ ਇਸ ਸੰਸਾਰ ਸਾਗਰ ਦੇ ਵਿੱਚ ਅਸੀਂ ਕਹਿੰਦੇ ਭਾਈ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦੇ ਅੰਦਰ ਹੀ ਆਪਣੇ ਆਪ ਨੂੰ ਬਚਾ ਕੇ ਤੋਂ ਪਾਰ ਹੋ ਸਕਦੇ ਹਾਂ। ਜਿਵੇਂ ਮਛਲੀ ਦਾ ਜੀਵਨ ਸੰਸਾਰ 'ਚ ਹੈ, ਮਨੁੱਖ ਵੀ ਸੰਸਾਰ 'ਚ ਪੈਦਾ ਕੀਤਾ, ਤੇ ਮਛਲੀ ਸੰਸਾਰ ਸਾਗਰ ਤੋਂ ਪਾਰ ਕਰ ਦਿੱਤੀ ਜਾਵੇ, ਭਾਵ ਉਹਨੂੰ ਕੱਢ ਦਿੱਤਾ ਜਾਵੇ, ਉਹਦਾ ਜੀਵਨ ਖਤਮ ਹੈ। ਤੇ ਮਹਾਰਾਜ ਕਹਿੰਦੇ ਵਾਹਿਗੁਰੂ ਜਿਵੇਂ ਜਲ ਵਿੱਚੋਂ ਮਛਲੀ ਕੱਢ ਦਈਏ ਤੇ ਉਹ ਮੁੱਕ ਜਾਂਦੀ ਹੈ, ਤੇ ਇਸੇ ਕਰਕੇ ਜੇਕਰ ਤੇਰੇ ਜੀਵਨ ਵਿੱਚੋਂ ਵਾਹਿਗੁਰੂ ਦੇ ਨਾਮ ਰੂਪੀ ਗੁਣ ਕੱਢ ਦਿੱਤੇ ਜਾਣ ਤੇ ਤੇਰਾ ਜੀਵਨ ਵੀ ਮੁਰਦਾ ਹੋ ਜਾਂਦਾ, ਖਤਮ ਹੋ ਜਾਂਦਾ, ਮੁੱਕ ਜਾਂਦਾ। ਤੇ ਕਹਿੰਦੇ ਇਸ ਕਰਕੇ ਇਹਨਾਂ ਉਦਾਹਰਨਾਂ ਨੂੰ ਸਮਝ ਤੇ ਆਪਣੇ ਜੀਵਨ ਦੇ ਅਸਲ ਮਨੋਰਥ ਨੂੰ ਜਾਣਨ ਦੀ ਕੋਸ਼ਿਸ਼ ਕਰ। ਆਪੇ ਬਹੁ ਵਿਧ ਰੰਗਲਾ ਸਖੀਏ ਮੇਰਾ ਲਾਲ। ਕਹਿੰਦੇ ਸਾਰਿਆਂ ਰੰਗਾਂ ਤਮਾਸ਼ਿਆਂ ਚੋਂ ਆਪ ਹੀ ਹੈ, ਆਪ ਹੀ ਵਰਤ ਰਿਹਾ ਹੈ। ਨਿਤ ਰਵੇ ਸੁਹਾਗਣੀ ਦੇਖ ਹਮਾਰਾ ਹਾਲ। ਤੇ ਜਿਹੜੀਆਂ ਸੁਹਾਗਣਾਂ ਆਪਣੇ ਪਤੀਆਂ ਨਾਲ ਖੁਸ਼ ਹੰਢਾ ਰਹੀਆਂ, ਕਹਿੰਦੇ ਉਹ ਤੇ ਸਾਡੇ 'ਚ ਫਰਕ ਇਹੀ ਹੈ ਕਿ ਉਹਨਾਂ ਦਾ ਪਤੀ ਹੈ ਤੇ ਉਹ ਖੁਸ਼ ਨੇ, ਸਾਡਾ ਪਤੀ ਸਾਡਾ ਪਰਮੇਸ਼ਰ ਸਾਡੇ ਕੋਲ ਨਹੀਂ, ਇਸ ਕਰਕੇ ਅਸੀਂ ਦੁੱਖ ਹੰਢਾ ਰਹੇ ਹਾਂ। ਤੂੰ ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰ, ਸਾਨੂੰ ਵੀ ਮਿਲ ਜਾ, ਸਾਨੂੰ ਵਿਛੜਿਆ ਹੋਇਆਂ ਨਾਲ ਤੇਰਾ ਮਿਲਾਪ ਹੋ ਜਾਏ, ਤੈਨੂੰ ਪਾ ਕੇ ਤੇਰੇ ਨਾਲ ਮਿਲ ਕੇ ਸਾਡੇ ਜੀਵਨ ਦੇ ਦੁੱਖਾਂ ਦਾ ਅੰਤ ਹੋ ਜਾਏ ਤੇ ਸੁੱਖਾਂ ਦੇ ਵਿੱਚ ਅਸੀਂ ਪ੍ਰਵਿਰਤ ਹੋ ਜਾਈਏ। ਹੁਣ ਸਰੀਰ ਕਰਕੇ, ਵੈਸੇ ਮਾਇਆ ਕਰਕੇ, ਸੰਸਾਰ ਵਿੱਚ ਰਹਿੰਦਿਆਂ ਕਰਕੇ ਜਿਹੜੇ ਛੋਟੇ-ਮੋਟੇ ਦੁੱਖ ਭਾਈ ਆਉਣੇ ਆ, ਉਹ ਆ ਕੇ ਰਹਿਣੇ ਆ, ਉਹਨਾਂ ਨੂੰ ਕੋਈ ਮੇਟ ਨਹੀਂ ਸਕਦਾ। ਪਰ ਵਾਹਿਗੁਰੂ ਦੇ ਨਾਮ ਦੀ ਕਮਾਈ ਅੰਦਰੋਂ ਤੁਹਾਨੂੰ ਇੰਨਾ ਕੁ ਤਕੜਾ ਕਰ ਦਿੰਦੀ ਹੈ ਵੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਹੋਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਉਹਦੇ ਵਾਸਤੇ ਸੋਨਾ ਤੇ ਮਿੱਟੀ ਇੱਕ ਬਰਾਬਰ ਹੋ ਜਾਂਦੇ ਆ। ਭਾਵ ਉਹ ਨਾ ਬਹੁਤੇ ਦੇ ਵਿੱਚ ਇੰਨਾ ਪਾਗਲ ਹੋ ਜਾਂਦਾ ਵੀ ਮੇਰੇ ਕੋਲ ਬਹੁਤਾ, ਤੇ ਨਾ ਉਹ ਥੋੜੇ ਦੇ ਵਿੱਚ ਸ਼ਿਕਵੇ ਕਰੀ ਜਾਂਦਾ ਮੈਨੂੰ ਕਿਉਂ ਨਹੀਂ ਦਿੱਤਾ, ਮੈਂ ਰੱਬ ਦਾ ਕੀ ਵਿਗਾੜਿਆ। ਸੋ ਵਾਹਿਗੁਰੂ ਪ੍ਰਮਾਤਮਾ ਕਿਰਪਾ ਕਰ, ਸਾਡੇ ਨਾਲ ਮਿਲਾਪ ਹੋ ਜਾਏ ਤੇ ਸਾਡੀ ਬਿਰਤੀ ਇੱਕ ਹੋ ਜਾਏ, ਜੋ ਤੈਂ ਦਿੱਤਾ ਉਹਦਾ ਸ਼ੁਕਰ ਮਨਾਉਣ ਦੇ ਅਸੀਂ ਕਾਬਲ ਹੋ ਜਾਈਏ। ਪ੍ਰਣਵੇ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ। ਹੇ ਵਾਹਿਗੁਰੂ ਪ੍ਰਮਾਤਮਾ, ਤੂੰ ਹੀ ਜਲ ਹੈ, ਤੂੰ ਹੀ ਹੰਸ ਹੈ, ਸਾਰਾ ਕੁਝ ਤੂੰ ਹੀ ਤੂੰ ਵਰਤ ਰਿਹਾ ਹੈ। ਕੌਲ ਤੂੰ ਹੈ ਕਵੀਆਂ ਤੂੰ ਹੈ ਆਪੈ ਵੇਖ ਵਿਗਸ। ਕੌਲ ਫੁੱਲ ਦੀ ਤਰ੍ਹਾਂ ਸੂਰਜ ਨੂੰ ਦੇਖ ਕੇ ਖਿੜਨਾ ਤੇ ਕਵੀਆਂ ਦੀ ਤਰ੍ਹਾਂ ਰਾਤ ਨੂੰ ਚੰਦਰਮਾ ਨੂੰ ਦੇਖ ਕੇ ਖਿੜਨਾ। ਚੰਦ ਵੀ ਤੂੰ ਹੀ ਹੈ, ਸੂਰਜ ਵੀ ਤੂੰ ਹੀ ਹੈ, ਦਿਨ ਵੇਲੇ ਵੀ ਤੂੰ ਹੀ ਹੈ, ਰਾਤ ਵੇਲੇ ਵੀ ਤੂੰ ਹੀ ਹੈ, ਤੇ ਜੋ ਕੁਝ ਵਰਤ ਰਿਹਾ ਉਹ ਤੇਰੇ ਹੁਕਮ ਦੇ ਵਿੱਚ ਵਰਤ ਰਿਹਾ। ਅਸੀਂ ਆਪਣੀ ਬੁੱਧੀ ਦੇ ਦੁਆਰਾ ਨਿਰਣੇ ਕਰਨੇ ਛੱਡੀਏ, ਉਸ ਵਾਹਿਗੁਰੂ ਪ੍ਰਮਾਤਮਾ ਦੀ ਕੁਦਰਤ ਨੂੰ, ਉਸ ਕਾਦਰ ਨੂੰ ਤੇ ਉਹਦੀ ਰਚੀ ਹੋਈ ਕੁਦਰਤ ਨੂੰ ਉਹਦੇ ਹੁਕਮ ਅਨੁਸਾਰ ਸਮਝੀਏ ਤੇ ਜਿੰਨਾ ਕੁ ਸਮਝ ਆ ਸਕਦਾ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰ, ਸਾਡੀ ਮੱਤ ਸਾਡੀ ਬੁੱਧ ਬਹੁਤ ਛੋਟੀ ਹੈ, ਤੇਰੇ ਇਸ ਸਾਰੇ ਵਰਤਾਰੇ ਨੂੰ ਸਮਝਣ ਦੇ ਅਸੀਂ ਯੋਗ ਨਹੀਂ, ਪਰ ਇੰਨੀ ਕੁ ਸੁਮੱਤ ਦੇ ਦੇ ਕਿ ਜਿਹੜੇ ਰਾਹ ਤੇ ਤੂੰ ਸਾਨੂੰ ਤੋਰਨਾ ਚਾਹੁੰਦਾ ਅਸੀਂ ਉਸ ਰਸਤੇ ਤੇ ਚੱਲ ਕੇ ਆਪਣਾ ਅੱਗਾ ਸਵਾਰ ਸਕੀਏ। ਦਾਸ ਪਾਸੋਂ ਸੇਵਾ ਕਰਦੇ ਹਾਂ, ਆਪ ਸੰਗਤ ਦੇ ਦਰਸ਼ਨ ਕਰਦੇ ਹਾਂ, ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।